ਨਾ ਕੀ ਦੱਸੇਂਗੀ ਤੂੰ ਅੱਜ? ਦੱਸ ਹੀ ਦੇ। ਤਪਾ ਰੱਖਿਆ, ਕਿੱਦਾਂ ਦੇ ਲੱਗਿਆ ਵਰਤ ਵਰਤ ਕਰਨ। ਸਾਰੇ ਪੈਸੇ ਲੈ ਗਈ ਬਟੂਏ ਚੋਂ ਕੱਢ ਕੇ। ਇੰਨੇ ਇੰਨੇ ਪੈਸਿਆਂ 'ਚ ਤਾਂ ਸਾਲ ਦਾ ਰਾਸ਼ਨ ਆ ਜਾਂਦਾ।
ਚੁੱਪ ਕਰਕੇ ਫੜਾ ਦਿਓ, ਵਰਤਾਂ ਵਾਸਤੇ ਨਾ ਸੂਟ ਲੈ ਕੇ ਆਉਣਾ ਮੈਂ, ਪੈਸੇ ਲੈਣੇ ਨੇ।
ਗਗਨ, ਚਾਹ ਦੀ ਕੁੱਟ ਲਿਆ ਦੇ ਜੇ ਬਣ ਗਈ ਮੈਨੂੰ।
ਨਾ ਬੇਬੇ, ਹੁਣ ਤਾਂ ਪੀਤੀ ਐ, ਤੇਰੇ ਢਿੱਡ ਇੱਕ ਡਰਾਮਾ।
ਕੁੜੇ, ਰੋਟੀ ਤੇ ਬਾਅਦ ਮੈਂ ਕਦੋਂ ਪੀਤੀ? ਤੂੰ ਤਾਂ ਤੜਕੇ ਦੀ ਚਾਹ ਗਿਣੀ ਜਾਨੀ ਐ ਪਹਿਲੀ ਵਾਰ ਵਾਲੀ ਹੋਈ।
ਆ ਕੇ ਬਣਾ ਦੂੰਗੀ, ਹੁਣ ਤਾਂ ਮੈਂ ਰਮਨ ਕੋਲੇ ਜਾ ਕੇ ਆਉਣੀ ਆ।
ਤੇ ਤੇਰਾ ਰਾਵਣ ਕੋਲ ਕੀ ਧਰਿਆ, ਰੋਜ਼ ਰੋਜ਼ ਵਗ ਜਾਨੀ ਐ।
ਨਾ ਸੋਡਾ ਸਿੰਦਰ ਕੋਲੇ ਕੀ ਰੱਖਿਆ ਹੁੰਦਾ, ਰੋਜ਼ ਤੁਰ ਜਾਂਦੇ ਹੋਗੇ।
ਉਹ ਜਵਾਨ ਹੀ ਚਲਾਉਣੀ ਆਉਂਦੀ ਐ, ਹੋਰ ਤਾਂ ਕੁਛ ਕੰਮ ਆਉਂਦਾ ਨਹੀਂ ਕੋਈ ਤੈਨੂੰ।
ਹੋਰ ਤਾਂ ਕੰਮ ਸਾਰਾ ਤੁਸੀਂ ਕਰਦੇ ਹੋ, ਲਹੂ ਪੀ ਰੱਖਿਆ।
ਕਿਵੇਂ ਪਹਿਲਾਂ ਪਾਉਂਦੀ ਜਾਂਦੀ ਐ, ਕੰਮ ਵਾਰੀ ਸੱਪ ਲੜਦਾ ਇਹਦੇ।
ਬੁੜੀ ਜੀ ਨੇ ਨਾ ਤੜਕੀ ਨੰਨਾ ਪਾਤਾ, ਪਤਾ ਨਹੀਂ ਘਰੇ ਮਿਲੂ ਪਤਾ ਨਹੀਂ ਨਾ। ਚੱਲ ਜਾ ਕੇ ਦੇਖਦੀ ਆ, ਮੈਨੂੰ ਲੱਗਦਾ ਤਾਇਆ ਜੀ ਇੱਧਰ ਹੀ ਆਉਂਦੇ ਆ। ਸਤਿ ਸ਼੍ਰੀ ਅਕਾਲ ਤਾਇਆ ਜੀ, ਰਮਨ ਘਰੇ ਹੈਗੀ?
ਸਤਿ ਸ੍ਰੀ ਅਕਾਲ ਭਾਈ, ਰਮਨ ਕਰੀ ਆ ਭਾਈ, ਵਗ ਜਾ।
ਗੁੱਡਣ ਵਾਲਾ ਕੰਮ ਵੀ ਨਿਬੜ ਗਿਆ ਆਪਣਾ ਅੱਜ। ਪੀਏ ਚਾਹ ਪਾਣੀ ਯਾਰ। ਕਿਵੇਂ ਬੇਬੇ, ਐ ਔਖੀ ਜੁਹੀ ਬੈਠੀ ਹੈਗੀ, ਘੂਰੀ ਜਿਹੀ ਜਾਨੀ ਐ?
ਬੈਠਾ ਨਾ ਭਾਈ, ਤੀਵੀਂ ਦੇ ਤਾਂ ਤੇਥੋਂ ਨੱਥ ਨਹੀਂ ਪੈਂਦੀ।
ਬੇਬੇ, ਇੰਨਾ ਮਹਿੰਗਾ ਸਿਉਣਾ ਹੋ ਗਿਆ ਅੱਜ ਕੱਲ, ਨੱਥ ਕੌਣ ਪਾਉਂਦਾ ਹੈ? ਕੋਕੀ ਮਸਾਂ ਪੈਂਦੇ ਨੇ ਅੱਜ ਕੱਲ ਤਾਂ।
ਵੇ ਬੌਲਿਆ, ਆਈ ਨਹੀਂ ਕਹਿੰਦੀ, ਕੋਕਿਆਂ ਵਾਲੀ ਨੱਥ ਦੀ ਗੱਲ ਨਹੀਂ ਕਰਦੀ ਮੈਂ ਤਾਂ ਐ ਕਹਿੰਦੀ ਆਪਦੀ ਬਹੂ ਨੂੰ ਸਮਝਾ ਲੈ, ਮੇਰੇ ਕਹੇ ਤਾਂ ਉਹ ਨਹੀਂ ਲੱਗਦੀ।
ਉਹ ਕੋਈ ਨਾ ਬੇਬੇ, ਮੈਂ ਸਮਝਾ ਦੂੰਗਾ ਆਪੀ।
ਤੂੰ ਤਾਂ ਭਾਈ ਐ ਕਹਿ ਕੇ ਸਾਰ ਦਿੰਨਾ, ਜਿੱਦੇ ਤੇਰੇ ਮੂਹਰੇ ਬੋਲ ਪਈ ਨਾ ਤੈਨੂੰ ਉਹਦੇ ਪਤਾ ਲੱਗੂ।
ਲੈ ਬੇਬੇ, ਮੇਰੇ ਮੂਹਰੇ ਤਾਂ ਰੋਜ਼ ਹੀ ਬੋਲਦੀ ਐ। ਮੈਂ ਤਾਂ ਪੂਰਾ ਬੇਸ਼ਰਮ ਹੋ ਰਿਹਾ, ਤੂੰ ਵੀ ਬੇਸ਼ਰਮ ਹੋ ਜਾ ਹੁਣ।
ਸ਼ਰਮ ਤਾਂ ਨਹੀਂ ਆਉਂਦੀ ਮਾਂ ਨੂੰ ਆਇਆ ਭੌਂਕਦੇ ਨੂੰ?
ਬੇਬੇ, ਮੈਨੂੰ ਨਾ ਚੁੱਲ੍ਹੇ 'ਚ ਦੇ ਦੋ। ਜੇ ਮੈਂ ਉਹਦੇ ਲਵੇ ਬਹਿਣਾ, ਉਹ ਮਹਾਭਾਰਤ ਛੇੜ ਲੈਂਦੀ ਐ। ਤੇਰੇ ਲਈ ਬਹਿਣਾ, ਤੂੰ ਰਮਾਇਣ ਛੇੜ ਕੇ ਬਹਿ ਜਾਣੀ ਐ। ਮੈਂ ਦੱਸ ਕੀ ਕਰਾਂ?
ਆਹੋ, ਤੂੰ ਤਾਂ ਰੋਣ ਜਾਣਦਾ ਭਾਈ, ਰੋਈ ਚੱਲ।
ਉਹ ਬੇਬੇ ਚੰਗਾ, ਤੂੰ ਮੈਨੂੰ ਚਾਹ ਚੂ ਲਿਆ ਦੇ, ਮੈਂ ਜਾਨਾਗਾ ਪੱਖੇ ਥੱਲੇ ਪੈਣਾ ਜਾ ਕੇ ਮੈਂ।
ਕੋਈ ਨਾ, ਲਿਆ ਦਿੰਨੀ ਆ ਭਾਈ, ਜਾ ਵਗ ਜਾ ਭਾਈ, ਜਾ ਅੰਦਰ ਜਾ।
ਰਮਣ, ਰਮਣ ਕਰੀਏ ਕਰੀਏ, ਰਮਣ ਕਿੱਧਰ ਗਈ?
ਹਾਂ, ਆ ਜਾ ਆ ਜਾ ਗਗਨ, ਕਰੀ ਐ।
ਕੀ ਹਾਲ ਚਾਲ ਹੈ ਭੈਣ ਜੀ ਦਾ?
ਮੇਰੇ ਤਾਂ ਵਧੀਆ, ਤੂੰ ਦੱਸ।
ਮੇਰੇ ਹਾਲ ਤਾਂ ਤੇਰੇ ਨਾਲ ਵੀ ਵਧੀਆ ਨੇ, ਪਰ ਤੂੰ ਤਿਆਰ ਹੋ ਕੇ ਅੱਜ ਕਿੱਧਰ ਚੱਲੀ ਆ? ਪੇਕੇ ਜਾਨੀ ਆ?
ਪੇਕੇ ਕਿੱਥੇ, ਮੈਂ ਤਾਂ ਸ਼ਹਿਰ ਜਾਂਦੀ ਆ।
ਕਿਉਂ, ਸ਼ਹਿਰ ਕੀ ਕਰਨ ਜਾਨੀ ਆ?
ਕੱਪੜੇ ਲੀੜੇ ਲੈ ਕੇ ਆਉਣੀ ਆ।
ਨਹੀਂ, ਆਪਾਂ ਹੁਣ ਪਿੱਛੇ ਜੇ ਤਾਂ ਲੈ ਕੇ ਆਈਆਂ ਸੀ।
ਨਹੀਂ, ਉਹ ਤਾਂ ਘਰ ਵਾਸਤੇ ਸੀ, ਹੁਣ ਵਰਤਾਂ ਵਾਸਤੇ ਲੈ ਕੇ ਆਉਣੀ ਆ।
ਵਰਤਾਂ ਵਾਸਤੇ? ਵਰਤ ਰੱਖੇਂਗੀ ਤੂੰ?
ਹਾਂ, ਮੈਂ ਰੱਖੂੰਗੀ, ਤੂੰ ਨਹੀਂ ਰੱਖਦੀ?
ਨਾ, ਮੈਂ ਨਹੀਂ ਰੱਖਦੀ।
ਕਿਉਂ, ਤੂੰ ਕਿਉਂ ਨਹੀਂ ਰੱਖਦੀ?
ਕਿਹੜਾ ਸਾਰਾ ਦਿਨ ਭੁੱਖਾ ਮਰੇ।
ਆਹੋ, ਊਂ ਤਾਂ ਤੈਨੂੰ ਰੋਜ਼ ਹੀ ਫਰੂਟ ਤੇ ਡਰਾਈ ਫਰੂਟ ਲੈ ਕੇ ਰੱਖਦੇ ਨੇਗੇ, ਤਿੰਨ ਟਾਈਮ ਰੋਟੀ ਮਿਲਦੀ ਆ।
ਹਾਂ, ਇਹ ਗੱਲ ਤਾਂ ਹੈਗੀ।
ਨਹੀਂ ਤੂੰ ਥੋੜਾ ਜਿਹਾ ਦਿਮਾਗ ਨੂੰ ਹੱਥ ਮਾਰ। ਜਨਾਨੀਆਂ ਵਰਤੀ ਸੂਟ ਤੇ ਮੇਕਅਪ ਦੇ ਸਮਾਨ ਵਾਸਤੇ ਰੱਖਦੀਆਂ ਨੇ, ਹੁਣ ਘਰ ਘਰ ਸੱਸਾਂ ਦਾ ਪਹਿਰਾ ਹੈ, ਤੇ ਜੇ ਵਧੀਆ ਵਰਤ ਰੱਖ ਲੇਂਗੀ ਸਾਰਾ ਕੁਝ ਮਿਲ ਜੂ ਤੈਨੂੰ।
ਨਹੀਂ, ਮੈਂ ਰੱਖਿਆ ਸੀ ਪਿਛਲੀ ਵਾਰ, ਸਸਤਾ ਜਿਹਾ ਸੂਟ ਲਿਆ ਕੇ ਮੇਰੇ ਮੱਥੇ ਮਾਰਿਆ, ਨਾਲੇ ਗਿਣ ਕੇ ਚਾਰ ਸੇਬ ਲੈ ਕੇ ਆਈ ਸੀ ਸਾਡੀ ਬੁੜੀ।
ਤੂੰ ਹੀ ਕਾਮਣੀ ਐ, ਲਿਖ ਕੇ ਤੇਰੇ ਘਰਾਂ ਵਾਲੇ ਨੂੰ ਪਰਚੀ ਫੜਾ ਦੇ।
ਚੱਲ ਮੇਰੀ ਤਾਂ ਛੱਡ, ਤੂੰ ਦੱਸ ਕਿੰਨੇ ਕਾਲਾ ਸੂਟ ਲੈ ਕੇ ਆਏਂਗੀ?
ਮੈਂ ਤਾਂ ਪੂਰਾ ਵਧੀਆ ਲੈ ਕੇ ਆਉਂ ਭੈਣੇ, ਅੱਠ ਹਜ਼ਾਰ ਵਾਲਾ।
ਜਾਣਦੀ ਆ ਤੈਨੂੰ ਅੱਠ ਹਜ਼ਾਰ ਵਾਲੀ ਨੂੰ ਨਾ, ਮੈਂ ਕਿਹੜਾ ਤੇਰੇ ਗੱਲੋਂ ਘੱਟ ਆ ਕਿਸ ਗੱਲੋਂ।
ਨੀ ਕੀ ਸੋਚੀ ਜਾਨੀ ਆ?
ਕੁਛ ਨਹੀਂ ਸੋਚਣਾ ਕੀ ਆ, ਮੈਂ ਤਾਂ ਸੋਚਦੀ ਸੀ ਮੇਰੇ ਤੇ ਕਿਹੜਾ ਕਲਰ ਸੋਹਣਾ ਲੱਗੂ, ਮੈਂ ਵੀ ਫਿਰ ਉਹੀ ਲਿਆਉਂ।
ਹਾਂ ਚੱਲ ਵਧੀਆ ਸੋਚ ਲਾ।
ਨਹੀਂ ਚੱਲ ਚੰਗਾ, ਮੈਂ ਤਾਂ ਜਾਨੀ ਆ, ਜਾ ਕੇ ਬੁੜੀ ਨੂੰ ਚਾਹ ਕਰਕੇ ਦੇਵਾਂ।
ਚੱਲ ਚੰਗਾ। ਲੈ ਇਹਨੂੰ ਤਾਂ ਲਾਤੀ ਲੁੱਤੀ, ਹੁਣ ਆਪੀ ਘਰੇ ਦੇਖੀ ਬੁੜੀ ਨਾਲ ਕਲੇਸ਼ ਕਰਦੀ।
ਲੈ ਮੈਂ ਕਿਹੜਾ ਰਮਨ ਨਾਲੋਂ ਘੱਟ ਆ, ਜੇ ਉਹ ਅੱਠ ਹਜ਼ਾਰ ਦਾ ਸੂਟ ਲਊ, ਮੈਂ ਵੀ ਦਸ ਦਾ ਲਊ। ਕੋਈ ਨਾ, ਆ ਜਾਣ ਤੇ ਇਹਨਾਂ ਨੂੰ ਘਰੇ, ਮੇਰੇ ਕੋਲ ਕਿਹੜਾ ਪੈਸੇ ਨਹੀਂ, ਮੈਂ ਵੀ ਦਸ ਹਜ਼ਾਰ ਵਾਲਾ ਲਊ।
ਆ ਗਈ ਕੌਲੇ ਕੱਛ ਕੇ?
ਕੋਲੇ ਕੱਛਣ ਨਹੀਂ ਸੀ ਗਈ, ਕੰਮ ਗਈ ਸੀ ਰਮਨ ਕੋਲੇ।
ਕਿਉਂ, ਉਹਦੇ ਤੱਕ ਤੈਨੂੰ ਕੀ ਕੰਮ ਪੈ ਗਿਆ?
ਉਹ ਤਾਂ ਮੈਂ ਤਾਂ ਵਰਤਾਂ ਦਾ ਪੁੱਛਣ ਗਈ ਸੀ ਉਹਦੇ ਤੋਂ ਵੀ ਮੈਂ ਵੀ ਤਿਆਰੀ ਕਰ ਲਾਂ।
ਅੱਛਾ, ਤੂੰ ਵੀ ਵਰਤ ਰੱਖੇਂਗੀ?
ਹੋਰ ਹੁਣ ਸਾਰੀਆਂ ਬੁੜੀਆਂ ਵਰਤ ਰੱਖਣਗੀਆਂ ਆਪਦੇ ਘਰ ਵਾਲੇ ਦੀ ਲੰਬੀ ਉਮਰ ਵਾਸਤੇ।
ਉਹ ਵਰਤ ਤਾਂ ਰੱਖ ਲਈ, ਕਿਤੇ ਤੋੜ ਨਾ ਦੀ, ਕਿਤੇ ਮੇਰੀ ਲੰਮੀ ਉਮਰ ਕਰਦੀ ਕਰਦੀ ਜਮੀ ਥੱਲੇ ਮਾਰੇ ਮੈਨੂੰ।
ਐ ਮੈਂ ਪਾਗਲ ਨਹੀਂ ਹੈਗੀ ਵੀ ਵਰਤ ਤੋੜ ਦੂੰਗੀ, ਪਹਿਲਾਂ ਕਿਹੜਾ ਰੱਖਦੀ ਨਹੀਂ ਸੀ।
ਉਹ ਚੱਲ ਕੋਈ ਗੱਲ ਨਹੀਂ, ਵਰਤ ਤਾਂ ਤੂੰ ਰੱਖ ਲਈ, ਹੁਣ ਮੇਰੇ ਵਾਸਤੇ ਚਾਹ ਤਾਂ ਬਣਾ ਲਿਆ।
ਚਾਹ ਤਾਂ ਮੈਂ ਬਣਾ ਲਿਆਉਂਗੀ, ਪਹਿਲਾਂ ਮੈਂ ਤੁਹਾਡਾ ਪਰਸ ਦੇਖਣਾ।
ਉਹ ਤਾਂ ਠੀਕ ਹੈ, ਤੂੰ ਮੇਰਾ ਬਟੂਆ ਦੇਖ ਕੇ ਕੀ ਕਰਨਾ ਹੈ?
ਚੁੱਪ ਕਰਕੇ ਫੜਾ ਦਿਓ, ਵਰਤਾਂ ਵਾਸਤੇ ਨਾ ਸੂਟ ਲੈ ਕੇ ਆਉਣਾ ਮੈਂ, ਪੈਸੇ ਲੈਣੇ ਨੇ।
ਤੇਰਾ ਬੇੜਾ ਕਰਕੇ ਜੇ ਸ- ਸਾਰੇ ਪੈਸੇ ਕੱਢ ਕੇ ਲੈ ਗਈ, ਦਸ ਹਜ਼ਾਰ ਸਪਰੇਅ ਵਾਸਤੇ ਫੜ ਕੇ ਲਿਆਇਆ ਸੀ।
ਲੈ ਸਪਰੇਅ ਵਾਸਤੇ ਪੈਸੇ ਤਾਂ ਹੋਰ ਵੀ ਆ ਜਾਣਗੇ, ਤੁਹਾਡੀ ਜਾਨ ਕਿਤੋਂ ਮਿਲਣੀ ਆ? ਇੱਕ ਤਾਂ ਭੁੱਖੇ ਮਰੋ, ਵਰਤ ਰੱਖੋ ਇਹਨਾਂ ਪਿੱਛੇ, ਇੱਕ ਪੈਸਾ ਪੈਸਾ ਕਰਦੇ ਨੇ।
ਓਏ ਤੇਰੇ ਮੂਹਰੇ ਹੱਥ ਬੰਨੇ, ਮੇਰੇ ਪੈਸੇ ਮੋੜ ਦੇ, ਮੈਂ ਤਾਂ ਬਿਨਾਂ ਲੰਮੀ ਉਮਰ ਤੋਂ ਹੀ ਚੰਗਾ।
ਹੁਣ ਨਹੀਂ ਇਹ ਵਾਪਸ ਮੁੜਦੇ, ਹੁਣ ਤਾਂ ਮੈਂ ਇਹਨਾਂ ਦਾ ਸੂਟ ਲੈ ਕੇ ਆਉਂਗੀ ਵਰਤਾਂ ਵਾਸਤੇ।
ਹਾਏ ਓ ਰੱਬਾ, ਮਿੰਟ 'ਚ ਦਸ ਹਜ਼ਾਰ ਲੈ ਗਈ, ਇਹ ਤਾਂ ਊਂ ਨਹੀਂ ਮਾਣ ਸੀ, ਹੁਣ ਤਾਂ ਹਜੇ ਵਰਤ ਨੇਗੇ।
ਕਿਵੇਂ ਸਰਜੀਤ ਕੁਰੇ ਗੋਡਾ ਜਿਹਾ ਫੜ ਰੱਖਿਆ ਹੈ? ਕੀ ਗੱਲ ਹੋ ਗਈ?
ਹੋਰ ਭੈਣੇ, ਬਾਹਲਾ ਹੀ ਦੁਖਦਾ ਗੋਡਾ ਤਾਂ ਮੇਰਾ, ਪੰਦਰਾਂ ਵੀਹ ਦਿਨ ਹੋ ਗਏ, ਘਰੀ ਮਾਲਸ਼ ਕਰ ਲੈਨੀ ਆ।
ਕੋਈ ਚੱਜ ਦੀ ਦਵਾਈ ਲੈ ਲੈ ਭੈਣੇ, ਐ ਨਹੀਂ ਹਟਣਾ ਇਹ। ਹੁਣ ਐਂ ਬੈਠੀ ਰਹੇਂਗੀ ਮੰਜੇ ਤੇ ਤੂੰ?
ਭੈਣੇ, ਤੇਲ ਜਿਹਾ ਮੰਗਾਇਆ ਸੀ, ਮੈਂ ਆਖਿਆ ਐਵੇਂ ਕਿੱਥੇ ਪੈਸੇ ਲਵਾਉਂਗੀ, ਚੱਲ ਜਵਾਕਾਂ ਦੇ ਵਾਧੂ ਦੇ।
ਲੈ ਪੈਸੇ ਲਵਾਉਣ ਨੂੰ ਕੀ ਐ, ਜਦ ਦੁਖਦਾ ਸੁਖਦਾ ਹੁਣ ਦਵਾਈ ਤਾਂ ਲੈਣੀ ਹੋਈ ਐ।
ਨਹੀਂ ਭੈਣੇ, ਸਾਰਾ ਦਿਨ ਜਵਾਕ ਖਪਦਾ, ਐਵੇਂ ਐਵੇਂ ਨਾਲ ਦੋ ਤਿੰਨ ਹਜ਼ਾਰ ਰੁਪਈਆ ਪੱਟਿਆ ਜਾਊ, ਡਾਕਟਰਾਂ ਦੇ ਕਿਹੜਾ ਮੂੰਹ ਭਰੀਦੇ ਨੇ।
ਨਹੀਂ ਭੈਣੇ, ਤੂੰ ਤਾਂ ਉਹੀ ਮਰੂ ਮਰੂ ਕਰੀ ਜਾਂਦੀ ਐ। ਨੂੰਹ ਤਾਂ ਤੇਰੀ ਇੰਨੀ ਉਹ ਹੈਗੀ ਤੇ ਮ, ਚੰਗਾ ਖਾਂਦੀ ਐ, ਚੰਗਾ ਪਹਿਨਦੀ ਐ।
ਨਹੀਂ ਭੈਣੇ, ਜੇ ਉਹ ਚੱਜ ਦੀ ਹੋਵੇ ਫਿਰ ਗੱਲਾਂ ਕਾਹਦੀਆਂ ਨੇ, ਇਸੇ ਗੱਲਾਂ ਦੇ ਤਾਂ ਰੋਣੇ ਰੋਈਦੇ ਨੇ।
ਜੇ ਉਹ ਚੱਜ ਦੀ ਹੋਵੇ ਫਿਰ ਗੱਲਾਂ ਕਾਹਦੀਆਂ ਨੇ, ਤਾਂ ਹੀ ਤਾਂ ਆਪ ਇੰਨਾ ਸੋਚਦੀ ਆ।
ਭੈਣੇ, ਆਪਣੇ ਰੋਇਆਂ ਤੋਂ ਕੀ ਬਣੂਗਾ? ਇਹ ਨਹੀਂ ਗੌਲਦੀਆਂ, ਇਹ ਤਾਂ ਗਮੀ ਹੋਵੇ ਸਾਦੀ ਹੋਵੇ, ਇਹਨਾਂ ਨੇ ਤਾਂ ਸੂਟ ਮੰਗਾਉਣਾ ਹੀ ਮੰਗਾਉਣਾ ਹੈ।
ਆਹੀ ਕੁਛ ਕਰਦੀਆਂ ਨੇ ਭੈਣੇ, ਸਾਰੀ ਇਹੀ ਹਾਲ ਹਿੱਲਾ।
ਸਾਡੀ ਤਾਂ ਆਪ ਭੈਣੇ ਨਾਲ ਤਾਂ ਸੂਟ ਲੈ ਕੇ ਆਈ ਹੈ, ਨਾਲ ਮੇਕਅਪ ਦਾ ਸਮਾਨ ਲੈ ਕੇ ਆਈ ਹੈ, ਪੰਦਰਾਂ ਵੀਹ ਹਜ਼ਾਰ ਲਾ ਕੇ ਆਈ ਹੈ।
ਆਪਣੇ ਵਾਰੀ ਤਾਂ ਭੈਣੇ ਐਂ ਵਰਤ ਰੱਖ ਲੈਂਦੀਆਂ ਤੀ ਦੋ ਸੌ ਦਾ ਸੂਟ ਸਮਿਆ ਕੇ, ਪੈਸੇ ਤਾਂ ਹੁਣ ਗਾਲਦੀਆਂ ਨੇ, ਬਿੰਦ ਚ ਫੂਕ ਮਾਰ ਦਿੰਦੀਆਂ ਨੇ ਦਸ ਪੰਜ ਹਜ਼ਾਰ ਚ ਤਾਂ।
ਉਦੋਂ ਤਾਂ ਭੈਣੇ ਵਰਤਾਂ ਐ ਰੱਖਦੀਆਂ ਤੀਆਂ, ਦਾਣੇ ਘੱਟ ਹੁੰਦੇ ਸੀ, ਭੁੱਖੀਆਂ ਰਹਿ ਕੇ ਟਾਈਮ ਪਾਸ ਕਰ ਲੈਂਦੀਆਂ ਨੇ। ਆ ਹੁਣ ਤਾਂ ਇਹਨਾਂ ਨੇ ਹੋਰ ਹੀ ਚੋਚਲੇ ਮੋਚਲੇ ਕਰ ਲਏ ਸੂਟ ਲਿਆਉਣ ਦੇ ਬਹਾਨੇ।
ਅੱਗੇ ਤਾਂ ਭੈਣੇ ਕਬੀਲਦਾਰੀ ਸੱਸਾਂ ਹੱਥ ਹੁੰਦੀ ਸੀ ਆਪਣੇ ਵਾਰੀ ਤਾਂ, ਹੁਣ ਕਬੀਲਦਾਰੀ ਆ ਮੁੰਡਿਆਂ ਕੋਲੇ ਹੈਂ। ਅੱਗੇ ਆਪਾਂ ਨੂੰ ਹੱਥ ਅੱਡਣੇ ਪੈਂਦੇ ਸੀ, ਹੁਣ ਇਹ ਮਰਜ਼ੀ ਨਾਲ ਅਡਾਉਂਦੇ ਨੇ।
ਹੁਣ ਵਾਲੀਆਂ ਤਾਂ ਭੈਣੇ ਪਤਾ ਨਹੀਂ ਹੈਗਾ। ਹੁਣ ਪਹਿਲਾਂ ਵਾਲੀਆਂ ਸੀ, ਉਹ ਤਾਂ ਤਾਂ ਵਰਤ ਰੱਖਦੀਆਂ ਹੁੰਦੀਆਂ ਸੀ ਵੀ ਖਾਲੀ ਪੇਟ ਹੋ ਜਾਊਗਾ, ਕੋਈ ਬਿਮਾਰੀ ਨਹੀਂ ਲੱਗੂਗੀ। ਪਹਿਲਾਂ ਬਿਮਾਰੀਆਂ ਹੁੰਦੀਆਂ ਵੀ ਨਹੀਂ ਸੀ ਕਿਸੇ ਨੂੰ। ਹੁਣ ਤਾਂ ਭੈਣੇ ਐਡਾ ਕੌਲਾ ਚੂਰੀ ਦਾ ਤੜਕੇ ਕੁੱਟ ਕੇ ਖਾ ਲੈਂਦੀਆਂ ਨੇਗੀਆਂ, ਦੁਪਹਿਰੇ ਫਲ ਫਲੂਟ ਖਾ ਲੈਂਦੀਆਂ ਨੇ। ਕਾਹਦੇ ਵਰਤ ਨੇਗੇ? ਬਸ ਉਹ ਬਹਾਨੇ ਨੇ, ਸੂਟ ਲਿਆਉਣਾ, ਮੇਕਅਪ ਦਾ ਸਮਾਨ ਲਿਆਉਣਾ, ਖਰਚ ਕਰਨਾ ਇੰਨਾ।
ਕੱਲ ਭੈਣੇ ਸਾਡੇ ਵਾਲੇ ਵੀ ਮੁੰਡੇ ਤੋਂ ਖੋ ਕੇ ਲਗਈ ਐ ਦਸ ਹਜ਼ਾਰ, ਗਈ ਤੀ ਖਬਰਾਂ ਕੀ ਕੁਛ ਲਿਆਈ ਐ, ਮੈਨੂੰ ਤਾਂ ਕੁਛ ਦਿਖਾਇਆ ਨਹੀਂ।
ਦਿਖਾਏ ਦੀ ਤਾਂ ਭੈਣੇ ਸਾਡੇ ਵਾਲੀ ਵੀ ਨਹੀਂ ਹੈਗੀ, ਪਰ ਮੈਨੂੰ ਪੱਕਾ ਪਤਾ ਵੀ ਉਹ ਇੰਨੇ ਪੈਸੇ ਜ਼ਰੂਰ ਲਾ ਕੇ ਆਈ, ਐਡੇ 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 ਦੋ ਲਿਫਾਫੇ ਲਈ ਹੈ ਭਰ ਕੇ।
ਨਹੀਂ ਭੈਣੇ, ਤੁਹਾਡੀ ਤਾਂ ਹਜੇ ਫੇਰ ਵੀ ਸੂਤ ਐ, ਸਾਡੀ ਤਾਂ ਬਾਹਲੀ ਚੰਬਲੀ ਹੋਈ ਐ, ਮੁੰਡੇ ਨੂੰ ਜਮਾ ਵੀ ਨਹੀਂ ਗੋਲਦੀ, ਮੈਨੂੰ ਤਾਂ ਗੋਲ ਨਹੀਂ ਗਈ ਐ।
ਕਰ ਕਰ ਭੈਣੇ ਇਹੀ ਹਾਲ ਹੈਗਾ, ਕੋਈ ਤਾਂ ਪਰਦੇ ਰੱਖ ਲੈਂਦੀਆਂ ਨੇ, ਕੋਈ ਬੋਲ ਕੇ ਸੁਣਾ ਦਿੰਦੀਆਂ ਨੇ।
ਨਹੀਂ ਭੈਣੇ, ਉਹ ਬੋਲ ਮਾਰੀ ਜਾਂਦਾ ਤੈਨੂੰ, ਘਰੇ ਕੰਮ ਹੋ ਕੋਈ ਵਿਕਰ ਬੋਲ ਮਾਰਦਾ।
ਨਹੀਂ ਭੈਣੇ ਜਾਨੀ ਆ, ਇਹ ਤਾਂ ਨਾ ਮੈਨੂੰ ਕਿਤੇ ਨਹੀਂ ਖੜਨ ਬੈਠਣ ਦਿੰਦੇ, ਬਸ ਬਾਜਾਂ ਹੀ ਮਾਰੀ ਜਾਣਗੇ ਜਦੋਂ ਕਿਸੇ ਦੇ ਮਾੜਾ ਜਿਹਾ ਵਗ ਜਾ ਭੈਣ ਭਾਈ ਕੋਲੇ। ਲੈ ਆਹ ਪਤਾ ਨਹੀਂ ਕਿੱਧਰ ਗਈ ਐ, ਉਹ ਮੈਨੂੰ ਬੋਲ ਮਾਰਦਾ ਫਿਰਦਾ, ਕਿਸੇ ਨਾਲ ਨਹੀਂ ਦੁੱਖ ਸੁੱਖ ਕਰਨ ਦਿੰਦੇ ਹੈਗੇ, ਉਹਦੀ ਤੁਰਪਾਂ ਦੇ ਨੇ ਮੰਗਰੀ। ਇਹ ਮੁੰਡਾ ਵੀ ਨਾ ਮੰਗਰੀ ਤੁਰ ਪਾਂਦਾ ਮੇਰੇ, ਬੋਲ ਮਾਰਦਾ ਫਿਰੀ ਜਾਊਗਾ, ਉਹਦੇ ਤੇ ਤਾਂ ਇਹਦਾ ਜ਼ੋਰ ਨਹੀਂ ਚੱਲਦਾ। ਵੀ ਤੂੰ ਮੈਨੂੰ ਬੋਲ ਮਾਰਦਾ ਫਿਰਦਾ ਹੈ, ਉਹ ਕਿੱਧਰ ਗਈ ਐ?
ਪਤਾ ਨਹੀਂ ਮਾਤਾ ਮੈਨੂੰ ਕਿੱਧਰ ਕਿੱਧਰ ਗਈ ਹੈ, ਮੈਂ ਤਾਂ ਦੇਖਿਆ ਨਾ, ਘਰੇ ਕੋਈ ਵੀ ਨਹੀਂ ਹੈਗਾ। ਮੈਨੂੰ ਪਤਾ ਮਾਤਾ ਕਿੱਧਰ ਗਈ ਹੈ? ਜੇ ਮੈਨੂੰ ਪਤਾ ਹੁੰਦਾ ਮੈਂ ਤੈਨੂੰ ਕਿਉਂ ਬੋਲ ਮਾਰਦਾ? ਖੇਤ ਦਿਹਾੜੀਏ ਬੈਠਾ, ਚਾਹ ਲੈ ਕੇ ਆਣੀ ਹੈ।
ਆ ਹੁਣ ਤਾਂ ਉਰੇ ਫਿਰਦੀ ਤੀਗੀ ਗੇੜੇ ਦਿੰਦੀ, ਹੁਣ ਮਿੰਟ 'ਚ ਪਤਾ ਨਹੀਂ ਕਿੱਧਰ ਵਗ ਜਾਂਦੀ ਹੈ ਭਾਈ।
ਚੱਲ ਛੱਡ ਮਾਤਾ, ਤੂੰ ਚਾਹ ਬਣਾ ਦੇ, ਮੈਂ ਕਿ ਚਾਹ ਲੈ ਕੇ ਆਣੀ ਹੈ।
ਚੱਲ ਮੈਂ ਬਣਾ ਦਨੀ ਚਾਹ। ਵੇ ਲੈ ਵਿਕਰ, ਲੈ ਜਾ, ਚਾਹ ਤਾਂ ਬਣਾਤੀ ਮੈਂ। ਭਾਈ ਮੈਂ ਇਹ ਕਹਿੰਦੀ ਆ ਤੈਨੂੰ, ਮਾੜਾ ਮੋਟਾ ਤਾਂ ਕੰਟਰੋਲ ਰੱਖਿਆ ਕਰ, ਮਾੜਾ ਜਿਹਾ ਦੱਸ ਕੇ ਜਾਣ ਦਾ ਤਾਂ ਫਰਜ਼ ਬਣਦਾ ਉਹਦਾ, ਚੁੱਪ ਕੇ ਹੀ ਤੁਰ ਜਾਂਦੀ ਹੈ ਲੈ, ਜਿੱਧਰ ਜੀ ਕਰਦਾ।
ਬਹੁਤ ਦੱਸਦੀ ਨਹੀਂ ਮਾਤਾ, ਕੀ ਕਰੀਏ।
ਲੈ ਜਾਵਾਂ ਗਗਨ ਨੂੰ ਪੁੱਛ ਕੇ ਆਉਣੀ ਆ, ਨਾਲੇ ਸਰਫ ਲੈ ਕੇ ਆਉਣੀ ਆ ਵੀ ਕਿੰਨਾ ਕੁ ਉਹ ਹੈਗਾ। ਲੈ ਪਤਾ ਲੱਗੂਗਾ ਨਾਲੇ ਵੀ ਸੂਟ ਪਿੱਛੇ ਕਿੰਨੀ ਕੁ ਲੜਾਈ ਹੋਈ ਹੈਗੀ ਉਹਨਾਂ ਦੀ। ਕਰੀਏ ਗਗਨ?
ਹਾਂ ਹਾਂ, ਅੱਜ ਲੰਘਿਆ ਉਹ।
ਹੋਰ ਕਿਵੇਂ, ਠੀਕ ਹੋ?
ਠੀਕ ਹੈ ਠੀਕ ਹੈ, ਵਧੀਆ।
ਕਿਵੇਂ ਗਗਨ, ਲਿਆਈ ਸੂਟ ਫਿਰ?
ਹਾਂ ਲਿਆਈ, ਦਿਖਾਵਾਂ ਤੈਨੂੰ ਮੈਂ?
ਹਾਂ ਦਿਖਾਓ।
ਇੱਕ ਮਿੰਟ, ਮੈਂ ਲਿਆਉਣੀ ਆ।
ਲੈ, ਮੈਂ ਤਾਂ ਇਹੋ ਜਿਹਾ ਲਿਆਈ।
ਹੂੰ, ਸੂਟ ਤਾਂ ਤੇਰਾ ਬਹੁਤ ਸੋਹਣਾ ਹੈ। ਇਹ ਪਾਏਂਗੀ ਤੂੰ ਵਰਤਾਂ ਤੇ?
ਹਾਂ, ਇਹ ਪਾਉਂਗੀ। ਤੁਹਾਡਾ ਸੂਟ ਬਣ ਗਿਆ?
ਨਾ ਭੈਣੇ, ਮੈਂ ਤਾਂ ਰੈਡੀਮੇਡ ਲਿਆਈ ਹੈਗੀ, ਮੈਂ ਤਾਂ ਨਹੀਂ ਸਿਲਾਈ ਕਰਾਉਂਦੀ।
ਰੈਡੀਮੇਡ ਕਿਵੇਂ?
ਅਹ ਫਰਾਕ ਸੂਟ ਨਹੀਂ ਚੱਲੇ ਹੈਗੇ ਜਿਹੜੇ ਹੁਣ?
ਲੈ, ਮੈਨੂੰ ਦੱਸ ਦਿੰਦੀ, ਮੈਂ ਵੀ ਫਿਰ ਉਹੋ ਜਿਹੀ ਲਿਆਉਂਦੀ।
ਨਾ, ਮੈਂ ਤਾਂ ਨਹੀਂ ਸਿਲਾਈ ਕਰਾਉਂਦੀ ਹੈਗੀ, ਮੈਂ ਤਾਂ ਫਿਰ ਰੈਡੀਮੇਡ ਹੀ ਲਿਆਉਂ ਪਾਉਂਗੀ, ਉਹੀ ਪਾ ਲੂੰਗੀ ਮੈਂ ਤਾਂ। ਬਾਕੀ ਤੇਰੀ ਮਰਜ਼ੀ ਹੈ, ਜੇ ਤੂੰ ਰੈਡੀਮੇਡ ਮੰਗਾਉਣਾ ਰੈਡੀ ਮੰਗਾਉਣਾ।
ਲੈ, ਜੇ ਮੈਨੂੰ ਪਹਿਲਾਂ ਦੱਸ ਦਿੰਦੀ, ਮੈਂ ਵੀ ਉਹੋ ਜਿਹੀ ਲਿਆਉਂਦੀ ਫਿਰ। ਮੈਨੂੰ ਮੈਂ ਕਾਹਨੂੰ ਲਿਆਉਂਦੀ ਸਮਾਉਣ ਵਾਲਾ।
ਤੈਨੂੰ ਦੱਸਦੀ ਕਿੱਥੇ, ਨਾ ਤਾਂ ਮੈਂ ਤੁਹਾਡੇ ਘਰੇ ਆਇਆ ਗਿਆ, ਨਾ ਤੂੰ ਮੈਨੂੰ ਫੋਨ ਕੀਤਾ ਗਾ, ਮੈਂ ਕਦੋਂ ਦੱਸਦੀ ਫਿਰ ਤੈਨੂੰ।
ਚਲ ਕੋਈ ਨਾ, ਇਹਨੂੰ ਤਾਂ ਮੈਂ ਰੱਖ ਦੂੰਗੀ, ਫੇਰ ਕਦੇ ਸਮਿਆ ਲੂੰਗੀ, ਤੇਰੇ ਵਾਲੇ ਨਾਲ ਦਾ ਲਿਆਉਂਗੀ ਹੋਰ।
ਲੈ ਫਿਰ ਐਂ ਕਰ ਲਾ, ਇਹਨੂੰ ਫੇਰ ਸਮਿਆ ਲਈ, ਨਾਲੇ ਤੂੰ ਮੇਕਅਪ ਦਾ ਸਮਾਨ ਲਿਆਈ, ਨਾਲੇ ਜੁੱਤੀ ਤੇ ਸੈਂਡਲ ਲਿਆਈ।
ਲੈ, ਮੈਂ ਤੇ ਲਿਆਈ ਸਾਰਾ ਕੁਝ, ਮੇਕਅਪ ਦਾ ਸਮਾਨ ਵੀ ਲਿਆਈ, ਸੈਂਡਲ ਵੀ ਲਿਆਈ, ਜੁੱਤੀ ਵੀ ਲਿਆਈ ਤੇ ਜਵੈਲਰੀ ਸੈੱਟ ਵੀ ਲਿਆਈ ਪਾਉਣ ਨੂੰ।
ਅੱਛਾ, ਚੱਲ ਵਧੀਆ ਕੀਤਾ। ਮੈਂ ਤਾਂ ਨਾ ਬੈਲੀ ਲੈ ਕੇ ਆਈ ਹੈਗੀ, ਮੈਂ ਆਖਿਆ ਚੱਲ ਨਾਲੇ ਸਰਦੀਆਂ 'ਚ ਕੰਮ ਆ ਜੂਗੀ।
ਨਾ, ਮੈਂ ਤਾਂ ਸੈਂਡਲ ਹੀ ਲਿਆਈ, ਨਾਲ ਤਾਂ ਕਿਸੇ ਵਿਆਹ ਸ਼ਾਦੀ ਚ ਪੈ ਜਾਂਦੇ ਆ, ਨਾਲੇ ਬੈਲੀਆਂ ਤਾਂ ਮੇਰੇ ਕੋਲ ਬਥੇਰੀਆਂ ਪਈਆਂ ਸੀ।
ਹਾਂ, ਇਹ ਵੀ ਠੀਕ ਆ। ਨਹੀਂ, ਮੈਂ ਤਾਂ ਪਿੱਛੇ ਦੀ ਮਸਾਂ ਲੰਘ ਕੇ ਆਈ ਆ, ਉੱਥੇ ਦੋਨੇ ਬੁੜੀਆਂ ਬੈਠੀਆਂ ਸੀਗੀਆਂ। ਮੈਂ ਕਿਹਾ ਹੁਣ ਇਹ ਘੰਟਾ ਬੁੜਬੁੜ ਕਰਨਗੀਆਂ, ਲੰਘ ਚਲਾਂ ਜਲਦੀ ਜਲਦੀ। ਮੈਂ ਕਿਹਾ ਗਗਨ ਕੋਲੇ ਜਾਨੀ ਆ ਮੈਂ ਤਾਂ।
ਨਹੀਂ, ਉੱਥੇ ਕਾਹਨੂੰ ਬੈਠੀਆਂ ਨੇ, ਇਹ ਤਾਂ ਆਪਣੀ ਜੜਾਂ 'ਚ ਬੈਠੀਆਂ ਨੇ, ਨਾ ਆਪ ਕੁਛ ਕਰਦੀਆਂ ਨੇ ਨਾ ਕਰਨ ਦਿੰਦੀਆਂ ਨੇ।
ਨਹੀਂ ਭੈਣੇ, ਤੈਨੂੰ ਗੱਲ ਦੱਸਾਂ, ਮੈਂ ਉਹਦੇ ਕੱਪੜੇ ਲੈਣ ਗਈ ਆ ਜਿੱਦੇ, ਉੱਥੇ ਨਾ ਸੱਸ ਨੂੰਹਾਂ ਬੈਠੀਆਂ ਇੰਨੀਆਂ ਵਧੀਆ, ਉਹ ਆਪਦੀ ਨੂੰਹ ਨੂੰ ਇੰਨੇ ਵਧੀਆ ਦੀ ਸੱਸ ਨੇ ਸੂਟ ਦਵਾਏ, ਇੰਨਾ ਪਿਆਰ ਉਹਨਾਂ ਦਾ। ਇਹ ਆਪਾਂ ਨੂੰ ਕਿੱਥੇ ਦੱਦ ਲੱਗੀਆਂ ਨੇ ਦੋਨੇ।
ਨਹੀਂ, ਇਹਨਾਂ ਨੂੰ ਕਿੱਥੇ ਅਕਲ ਹੈ, ਇਹਨਾਂ ਨੂੰ ਕਿੱਥੇ ਨੂੰਹਾਂ ਰੱਖਣੀਆਂ ਆਉਂਦੀਆਂ ਨੇ। ਉਹ ਤਾਂ ਪੜੀਆਂ ਲਿਖੀਆਂ ਹੁੰਦੀਆਂ ਨੇ ਜਿਹੜੀਆਂ ਐ ਰੱਖਦੀਆਂ ਨੇ ਆਪਦੀਆਂ ਨੂੰਹਾਂ ਨੂੰ, ਇਹਨਾਂ ਨੂੰ ਕੀ ਪਤਾ ਕੁਛ।
ਤੇਰੀ ਗੱਲ ਜਮਾ ਸਹੀ ਹੈ ਗਗਨ, ਜੇ ਇਹਨਾਂ ਦੀਆਂ ਸੱਸਾਂ ਨੇ ਇਹਨਾਂ ਨੂੰ ਕੁਝ ਲੈ ਕੇ ਦਿੱਤਾ ਫਿਰ ਤਾਂ ਆਪਾਂ ਨੂੰ ਲੈਣ ਲੈ ਕੇ ਦੇਣ, ਇਹਨਾਂ ਨੂੰ ਕਿੱਥੇ ਚੱਜ ਹੈ ਨੂੰਹਾਂ ਰੱਖਣ ਦਾ।
ਆ ਕੌਲੀ ਜੀ ਕਿਵੇਂ ਚੱਕੀ ਫਿਰਦੀਆਂ?
ਨਹੀਂ ਭੈਣੇ, ਇਹ ਤਾਂ ਮੈਂ ਸਰਫ ਲੈਣ ਆਈ ਸੀਗੀ, ਸਾਡੇ ਸਰਫ ਖਤਮ ਹੋ ਗਈ, ਨਾ ਸਾਡੇ ਸਾਬਣ ਹੈਗੀ। ਮੈਂ ਕਿਹਾ ਚੱਲ ਕੱਪੜੇ ਧੋ ਲੂੰਗੀ, ਗਗਨ ਤੋਂ ਲੈ ਕੇ ਆਉਣੀ ਹੈਗੀ।
ਸਾਬਣ ਸਰਫ ਤਾਂ ਹੈਗਾ, ਕੋਈ ਗੱਲ ਨਹੀਂ, ਲੈ ਜਾ ਜਿੰਨਾ ਲੈ ਕੇ ਜਾਣਾ।
ਭੈਣੇ, ਇੱਕ ਤਾਂ ਮੈਨੂੰ ਸਾਬਣ ਦੀ ਟਿੱਕੀ ਦੇ ਦੇ, ਨਾਲੇ ਆਹ ਸਰਫ ਕੌਲੀ ਲੈ ਜਾ ਸਰਫ ਦੀ ਦੇ ਦੇ ਮੈਨੂੰ, ਜਦੋਂ ਮੈਂ ਲਿਆਈ ਤੈਨੂੰ ਉਹਦੀ ਦੇ ਜੂੰਗੀ ਮੈਂ।
ਕੋਈ ਨਾ, ਲਿਆ ਕੇ ਦਿੰਨੀ ਆ ਮੈਂ ਹੁਣੀ, ਬਹਿ ਜਾ। ਆ ਲੈ ਰਮਨ, ਲੈ ਜਾ।
ਲੈ ਭੈਣੇ, ਨਾਲੇ ਤੂੰ ਆਪਦਾ ਆਹ ਸੂਟ ਸਾਂਭ ਲਾ ਤੇ ਮੈਂ ਜਦੋਂ ਵੀ ਲੈ ਆਈ ਨਾ ਸਰਫ ਸਾਬਣ ਤੈਨੂੰ ਦੇ ਜੂੰਗੀ, ਠੀਕ ਹੈ?
ਕੋਈ ਨਾ, ਤੂੰ ਸਾਂਭ ਲੈਣੀ। ਕੋਈ ਨਾ, ਕੋਈ ਨਾ। ਲੈ, ਮੈਂ ਤਾਂ ਐਵੇਂ ਆਹ ਸੂਟ ਚੱਕ ਲਈ, ਜੇ ਮੈਨੂੰ ਪਹਿਲਾਂ ਦੱਸ ਦਿੰਦੀ ਮੈਂ ਰੈਡੀਮੇਡ ਲਿਆਉਂਦੀ। ਐਂ ਕਰਦੀ ਆ, ਇਹਨੂੰ ਤਾਂ ਲੁਕੋ ਕੇ ਰੱਖ ਦਿੰਦੀ ਆ, ਫੇਰ ਸਮਿਆ ਲੂੰਗੀ। ਰੈਡੀਮੇਡ ਲਿਆਉਣੀ ਆ, ਮੈਂ ਵੀ ਇਹਦੇ ਬਰਾਬਰ ਦਾ ਹੀ ਪਾਉਂ।
ਸਤਿ ਸ਼੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਮੈਂ ਵੀ ਠੀਕ ਹਾਂ, ਪਰ ਆ ਸਰਫ ਕਿੱਤੇ ਸਾਬਣ ਕਿੱਥੋਂ ਚੱਕੀ ਐ?
ਚੱਕਣੀ ਕਿੱਥੋਂ ਆ, ਤੁਹਾਡੇ ਘਰੋਂ ਲੈ ਕੇ ਆਈ ਆ, ਕਿਹੜਾ ਫ੍ਰੀ ਦੀ ਲੈ ਕੇ ਆਨੀ ਆ? ਗਵਾਂਢੀ ਗਵਾਂਢੀ ਦੇ ਕੰਮ ਆਉਂਦਾ ਹੁੰਦਾ।
ਸਾਡੇ ਕਿਹੜਾ ਭਾਈ ਸਾਬਣ ਦੀ ਫੈਕਟਰੀ ਲੱਗੀ ਐ?
ਕੋਈ ਨਾ, ਜਦੋਂ ਲਿਆਈ ਮੋੜ ਦੂੰਗੀ।
ਬੋਲਦੀ ਦੇਖ ਕਿਵੇਂ ਸੀ ਸਾਪਣੀ ਜੀ, ਇਹ ਨਹੀਂ ਹੋ ਸਕਦਾ ਵੀ ਘਰੇ ਡੰਗ ਨਾ ਮਾਰ ਕੇ ਆਈ ਹੋਵੇ।
ਬੋਲਦਾ ਦੇਖ ਕਿਵੇਂ ਆਗਾ, ਪਤਾ ਨਹੀਂ ਤੜਕੀ ਕੀ ਭਰਿੰਡਾ ਖਾ ਕੇ ਆਇਆਗਾ।
ਆ ਗਏ ਤੁਸੀਂ?
ਆਹੋ, ਆ ਗਿਆ।
ਕੀ ਗੱਲ ਹੋ ਗਈ, ਤੁਸੀਂ ਇੰਨੇ ਘਬਰਾਏ ਜੇ ਕਿਉਂ ਲੱਗਦੇ ਹੋ ਜੀ?
ਉਹ ਤੂੰ ਕਿਵੇਂ ਜੀ ਕਹਿਣਾ ਸਿੱਖ ਗਈ? ਸਾਡੇ ਖਾਨਦਾਨ 'ਚ ਤਾਂ ਉਹੀ ਨਹੀਂ ਜੀ ਕਿਹਾ ਕਿਸੇ ਨੇ।
ਲੈ ਦੱਸ, ਜੇ ਉਹ ਇਹ ਕਹਦੇ ਆ ਫਿਰ ਕਹੋਗੇ ਰੋਬ ਮਾਰਦੀ ਐ, ਜੇ ਅੱਜ ਜੀ ਕਹਤਾ ਤੁਹਾਨੂੰ ਵੀ ਇੱਜ਼ਤ ਨਹੀਂ ਰਾਸ ਆਉਂਦੀ।
ਉਹ ਇੱਜ਼ਤ ਤਾਂ ਰਾਸ ਆਉਂਦੀ ਐ, ਤੂੰ ਪਹਿਲਾਂ ਕਦੇ ਇੱਜ਼ਤ ਕੀਤੀ ਨਹੀਂ ਨਾ, ਤਾਂ ਕਹਿਣਾਗਾ।
ਇੱਜ਼ਤ ਤਾਂ ਮੈਂ ਬਥੇਰੀ ਕਰਦੀ ਆ, ਸੋਨੂੰ ਹੀ ਨਹੀਂ ਦਿਖਦਾ। ਚੱਲ ਛੱਡ ਪਰੇ, ਐਂ ਦੱਸੋ ਵੀ ਕੀ ਖਾਣਾ ਪੀਣਾ?
ਖਾਣਾ ਪੀਣਾ ਤਾਂ ਕੀ ਐ, ਜਿਹੜੇ ਹਿਸਾਬ ਨਾਲ ਤੂੰ ਘਰ ਲਟਾਉਣੀ ਐ, ਮੈਨੂੰ ਤਾਂ ਲੱਗਦਾ ਤੂੰ ਭੁੱਖੇ ਮਰੇਂਗੀ।
ਮੈਂ ਕੀ ਲਟਾਤਾ ਕਿਸੇ ਨੂੰ?
ਆ ਜਾਂਦੀ ਸੀ ਸਪਣੀ ਜਿਹੜੀ ਅਹ, ਸ- ਸਰਫ ਤੇ ਸਾਬਣ ਲਈ, ਤੇਰੇ ਪਿਓ ਦੀ ਫੈਕਟਰੀ ਲੱਗੀ ਐ ਵੀ ਉਹਦੇ ਚ ਆਉਂਦੀ ਐ ਇਹ?
ਉਹੀ ਮਰੂ ਮਰੂ ਕਰੀ ਜਾਂਦੇ ਰਹਿੰਦੇ ਹੋ, ਮੋੜ ਜੂਗੀ ਅਗਲੀ ਜਦੋਂ ਲਿਆਂਦਾ, ਗਵਾਂਢੀ ਗਵਾਂਢੀ ਦੇ ਕੰਮ ਆਉਂਦਾ ਹੁੰਦਾ।
ਕੋਈ ਨਹੀਂ, ਦੇਖ ਲੈਣੇ ਜਦੋਂ ਮੋੜ ਜੂਗੀ। ਚਲ ਐਂ ਕਰ, ਮੈਂ ਨਹਾ ਲਾਂ ਫਿਰ, ਕੱਪੜੇ ਕੱਢ ਦੇ ਮੇਰੇ।
ਠੀਕ। ਜੀ ਮੇਰੀ ਗੱਲ ਸੁਣਿਓ, ਕੱਲ ਨੂੰ ਵਰਤ ਹੈ, ਆਹ ਪਰਚੀ ਹੈ, ਮੈਨੂੰ ਆਹ ਸਾਰਾ ਸਮਾਨ ਲਿਆ ਦਿਓ ਕੱਲ ਨੂੰ।
ਹਾਂ, ਕੱਲ ਨੂੰ ਵਰਤ ਹੈ ਕਿ ਕਿਸੇ ਦਾ ਵਿਆਹ ਹੈਗਾ? ਆ ਸਿੱਧੇ ਦੇ ਸਮਾਨ ਜਿਹੜਾ ਪਰਚਾ ਲਿਆ ਕੇ ਮੈਨੂੰ ਤੂੰ ਫੜਾਤਾ।
ਚਾਰ ਤਾਂ ਚੀਜ਼ਾਂ ਨੇ, ਸੇਬ, ਕੇਲੇ, ਕਾਜੂ, ਬਦਾਮ ਤੇ ਪਿਸਤੇ।
ਆ ਸੇਬ ਕੇਲੇ ਤਾਂ ਠੀਕ ਹੈ, ਆ ਕਾਜੂ ਬਦਾਮ ਕੀ ਕਰਨੇ ਐ?
ਲੈ ਫਿਰ ਖਾਣੇ ਨਹੀਂ ਹੈਗੇ? ਪਤਾ ਇੱਕ ਦਿਨ ਚ ਕਿੰਨੀ ਕਮਜ਼ੋਰੀ ਪੈ ਜਾਂਦੀ ਹੈ, ਭੁੱਖੀ ਮਰ ਜੂ ਮੈਂ ਸਾਰਾ ਦਿਨ।
ਉਹ ਤੇਰੇ ਮੂਰੇ ਨਾ ਹੱਥ ਜੋੜੇ, ਮੈਂ ਤਾਂ ਮਰੇ ਹੀ ਚੰਗਾ, ਤੂੰ ਮੇਰੇ ਵਾਸਤੇ ਵਰਤ ਨਾ ਰੱਖੀ ਬਸ।
ਦੇਖੀ ਬੋਲਦੇ ਕਿਵੇਂ ਐ, ਲੋਕਾਂ ਦੀਆਂ ਜਨਾਨੀਆਂ ਤਾਂ ਉਮਰ ਲੰਬੀ ਕਰਦੀਆਂ ਨੇ, ਆਪ ਕਿਵੇਂ ਬੋਲਦੇ ਨੇ। ਕਿਉਂ ਨਾ ਰੱਖਾਂ ਵਰਤ, ਮੈਂ ਤਾਂ ਰੱਖੂੰਗੀ।
ਲੋਕਾਂ ਦੀਆਂ ਜਨਾਨੀਆਂ ਕਰਦੀ ਹੋਣਗੀਆਂ ਲੰਮੀ ਉਮਰ, ਤੂੰ ਤਾਂ ਨਾ ਮੇਰੀ ਘਟਾਤੀ ਜਿੱਦਾਂ ਦੀ ਵਰਤ ਵਰਤ ਕਰਨ ਲੱਗੀ ਐ।
ਨਾ ਘਟਾਉਣ ਨੂੰ ਦੱਸ ਕੀ ਕਰਤਾ? ਇੱਕ ਤਾਂ ਤੇਰੇ ਵਾਸਤੇ ਵਰਤ ਰੱਖਾਂ, ਭੁੱਖੀ ਮਰਾਂ, ਨਾਲੇ ਤੁਸੀਂ ਐਂ ਬੋਲਦੇ ਹੋਗੇ। ਨਾਲੇ ਕੋਈ ਵੀ ਕੰਮ ਕਰਾਉਣ ਵਾਸਤੇ ਨਾ ਰਿਸ਼ਵਤ ਤਾਂ ਦੇਣੀ ਪੈਂਦੀ ਅੱਜ ਕੱਲ।
ਆਹੋ, ਮੈਨੂੰ ਪਤਾ ਹੈਗਾ, ਬਿਠਾ ਕੇ ਤੁਹਾਨੂੰ ਦਸ ਮਿੰਟ ਸੁਣਾ ਕੇ ਕਹਾਣੀ, ਬੋਰੀ ਭਰਾ ਕੇ ਲੈ ਜੂਗੀ ਦਾਣਿਆਂ ਦੀ ਕਹਾਣੀ ਸੁਣਾਉਣ ਵਾਲੀ।
ਲੈ ਫੇਰ ਕੀ ਹੋ ਗਿਆ, ਇਹ ਰੀਤੀ ਰਿਵਾਜ ਨੇ, ਦੇਣੇ ਤਾਂ ਪੈਣਗੇ, ਸਾਰੇ ਲੋਕ ਹੀ ਦਿੰਦੇ ਆ।
ਤੂੰ ਸਮਝਦੀ ਕਿਉਂ ਨਹੀਂ? ਕਣਕ ਨੂੰ ਪਾਣੀ ਲਾਉਂਦਾ ਤਾਂ ਮੈਂ ਮਰ ਗਿਆ ਰਾਤਾਂ ਨੂੰ, ਉਹ ਤਾਂ ਚੱਕ ਕੇ ਬੋਰੀ ਕਣਕ ਦੀ ਮਿੰਟਾਂ 'ਚ ਲੈ ਜੂਗੀ।
ਮੈਨੂੰ ਨਹੀਂ ਪਤਾ, ਮੈਂ ਬਾਰ-ਬਾਰ ਨਹੀਂ ਬੋਲ ਕੇ ਦੱਸਦੀ, ਮੈਨੂੰ ਤਾਂ ਆਹ ਸਮਾਨ ਨਾ ਕੱਲ ਨੂੰ ਆਉਣਾ ਚਾਹੀਦਾ, ਨਹੀਂ ਦੇਖ ਲਿਓ ਫਿਰ।
ਨਾ ਕੀ ਦੱਸੇਂਗੀ ਤੂੰ ਅੱਜ? ਦੱਸ ਹੀ ਦੇ। ਤਪਾ ਰੱਖਿਆ ਕਿੱਦਾਂ ਦਾ ਲੱਗਿਆ ਵਰਤ ਵਰਤ ਕਰਨ, ਸਾਰੇ ਪੈਸੇ ਲੈ ਗਈ ਬਟੂਏ ਚੋਂ ਕੱਢ ਕੇ। ਇੰਨੇ ਇੰਨੇ ਪੈਸਿਆਂ 'ਚ ਤਾਂ ਸਾਲ ਦਾ ਰਾਸ਼ਨ ਆ ਜਾਂਦਾ।
ਵੇ ਮੁੰਡਿਆ, ਆ ਕੀ ਕਰ ਰੱਖਿਆ, ਕੀ ਕੰਜਰਖਾਨਾ ਕਰ ਰੱਖਿਆ? ਨਾ ਉਹਨੂੰ ਉੱਚੀ ਉੱਚੀ ਲੋਕਾਂ ਨੂੰ ਹਸਾਈ ਜਾਂਦੇ ਹੋ, ਕੀ ਹੋ ਰਿਹਾ ਇਹ ਤੁਹਾਨੂੰ?
ਮੈਂ ਉੱਚੀ ਉੱਚੀ ਬੋਲੀ ਜਾਂਦੇ ਹੋ, ਉਹ ਸਾਡੇ ਘਰੇ ਸੁਣਦੇ ਸੀ। ਮੈਂ ਤਾਂ ਸੁਣ ਕੇ ਆਈ ਭੱਜੀ, ਮੈਂ ਕਿਹਾ ਬੂ ਕੀ ਹੋ ਗਿਆ, ਐ ਲੱਗਣ ਜਿਵੇਂ ਪਤਾ ਨਹੀਂ ਕਿੰਨੀ ਕੁ ਲੜਾਈ ਹੋ ਰਹੀ ਹੈ।
ਨਾ।
ਤਾਈ, ਤੈਨੂੰ ਨਹੀਂ ਪਤਾ, ਲਹੂ ਪੀ ਰੱਖਿਆ ਮੇਰਾ। ਆ ਲਿਸਟ ਫੜਾਤੀ ਐਡੀ ਵੱਡੀ, ਵਰਤ ਵਰਤ ਲਾ ਰੱਖਿਆ, ਜਿੰਨੇ ਦੀ ਆ ਲਿਸਟ ਬਣਾ ਕੇ ਦਿੱਤੀ ਉਹਨੇ 'ਚ ਤਾਂ ਸਾਲ ਦਾ ਰਾਸ਼ਨ ਆ ਜਾਊਗਾ।
ਵੇ ਕਾਹਦੇ ਵਰਤ ਨੇ ਭਾਈ, ਬੁੜੀਆਂ ਨੇ ਪਖੰਡ ਬਣਾ ਰੱਖੇ ਨੇ। ਆ ਹੁਣ ਛੜੇ ਨੇਗੇ, ਉਹਨਾਂ ਦੇ ਕੌਣ ਵਰਤ ਰੱਖਦਾ? ਉਹ ਤਾਂ ਕਿੱਦੇ ਨੇ ਮਰੇ ਹੁੰਦੇ ਹੁਣ ਨੂੰ।
ਉਹੀ ਤਾਂ ਗੱਲ ਹੈ ਤਾਈ, ਇਹਨਾਂ ਨੂੰ ਅਕਲ ਕਿੱਥੇ ਆਉਂਦੀ ਹੈਗੀ?
ਮੈਂ ਤਾਂ ਤੁਹਾਡੇ ਵਾਸਤੇ ਹੀ ਰੱਖਦੀ ਸੀ, ਜੇ ਨਹੀਂ ਰੱਖਦੀ ਤਾਂ ਸੱਸਾਂ ਕਹਿ ਦਿੰਦੀਆਂ ਨੇ ਸਾਡੇ ਪੁੱਤਾਂ ਵਾਸਤੇ ਵਰਤ ਨਹੀਂ ਰੱਖਦੀਆਂ, ਇਹਨਾਂ ਦੀ ਲੰਬੀ ਉਮਰ ਨਹੀਂ ਕਰਦੀਆਂ ਹੈਗੀਆਂ।
ਓਏ ਆ ਤੇਰੇ ਮੂਰੇ ਨਾ ਹੱਥ ਬੰਨੇ, ਮੈਨੂੰ ਨਹੀਂ ਲੋੜ ਤੇਰੇ ਇਹੋ ਜਿਹੇ ਵਰਤਾਂ ਦੀ।
ਨਹੀਂ ਭੈਣੇ, ਮੈਂ ਆਖਿਆ ਕਿਤੇ ਸਾਡੀ ਇਹੋ ਜਿਹਾ ਕੰਜਰਖਾਨਾ ਹੈ। ਇਹ ਤਾਂ ਘਰ ਘਰ ਹੀ ਹੈ। ਲੈ ਮੈਂ ਤਾਂ ਹੁਣ ਜਾਣੀ ਆ ਭੈਣੇ।
ਪੁੱਤ ਵੇ ਬਥੇਰਾ ਜਲੂਸ ਕੱਢ ਲਿਆ ਹੁਣ ਤਾਂ ਤੁਸੀਂ, ਬਹੁਤ ਜਲੂਸ ਕੱਢ ਲਿਆ ਹੁਣ ਤਾਂ, ਗਵਾਂਢੀਆਂ ਨੂੰ ਵੀ ਸੁਣਾਤਾ। ਹੁਣ ਤਾਂ ਇਹਨੇ ਤਿਆਰੀ ਕਰ ਲਈ, ਹੁਣ ਤਾਂ ਇਹ ਵਰਤ ਰੱਖੂਗੀ। ਪੁੱਤ, ਗੱਲ ਸੁਣ ਮੇਰੀ, ਜਿਹੜੀਆਂ ਚੀਜ਼ਾਂ ਬਿਨਾਂ ਤੈਨੂੰ ਨਹੀਂ ਸਰਦਾ ਨਾ ਧੀਏ, ਉਹ ਚੀਜ਼ਾਂ ਲੈ ਲੈ। ਹੈ ਐਵੇਂ ਕਿਸੇ ਦੇ ਮਗਰ ਲੱਗ ਕੇ ਘਰ ਨਹੀਂ ਆਪਦਾ ਖਰਾਬ ਕਰੀਦਾ ਹੁੰਦਾ, ਵਾਧੂ ਪੈਸਾ ਨਹੀਂ ਲਾਈਦਾ।
ਚੱਲ ਕੋਈ ਨਾ, ਮੇਰੇ ਕੋਲ ਤਾਂ ਹੈਗਾ ਸਾਰਾ ਕੁਝ, ਮੈਂ ਤਾਂ ਉਸੇ ਨਾਲ ਹੀ ਰੱਖ ਲੂੰਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਵਿੱਚ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਦਿਨ ਤਿਉਹਾਰ ਹੁੰਦੇ ਨੇ, ਇਹ ਮਨਾਉਣ ਵਾਸਤੇ ਹੁੰਦੇ ਨੇ। ਇਹ ਖੁਸ਼ੀਆਂ ਤੇ ਚਾਵਾਂ ਨਾਲ ਮਨਾਉਣੇ ਚਾਹੀਦੇ ਆ, ਨਾ ਕਿ ਕਲੇਸ਼ ਕਰਕੇ। ਕਿਸੇ ਦੇ ਮਗਰ ਨਹੀਂ ਲੱਗਣਾ ਚਾਹੀਦਾ, ਆਪਣਾ ਘਰ ਦੇਖ ਕੇ ਹੀ ਸਾਰਾ ਕੁਝ ਕਰਨਾ ਚਾਹੀਦਾ। ਉਹ ਕਹਿੰਦੇ ਹੁੰਦੇ ਨੇ ਨਾ, ਸਿਆਣੇ ਕਹਿੰਦੇ ਹੁੰਦੇ ਨੇ ਕਿ ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ ਆ। ਜਿੰਨਾ ਕੁ ਪਰਮਾਤਮਾ ਨੇ ਤੁਹਾਨੂੰ ਦਿੱਤਾ, ਉਹਦੇ ਵਿੱਚ ਖੁਸ਼ ਰਹੋ, ਨਾ ਕਿ ਕਿਸੇ ਦੇ ਮਗਰ ਲੱਗ ਕੇ ਆਪਣੇ ਘਰੇ ਕਲੇਸ਼ ਪਾਓ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੀ ਪਹਿਲੀ ਵੀਡੀਓ ਦੇਖ ਹੀ ਲਈ ਹੋਣੀ, ਤੇ ਇਸੇ ਤਰ੍ਹਾਂ ਸਾਨੂੰ ਵੀਡੀਓ ਨੂੰ ਲਾਈਕ ਕਰਦੇ ਰਹੋ, ਸ਼ੇਅਰ ਕਰਦੇ ਰਹੋ ਤੇ ਸਬਸਕ੍ਰਾਈਬ ਕਰਦੇ ਰਹੋ। ਤੇ ਤੁਸੀਂ ਸਾਨੂੰ ਬਹੁਤ ਕਮੈਂਟਾਂ ਦੇ ਵਿੱਚ ਬਹੁਤ ਬਹੁਤ ਪਿਆਰ ਦਿੱਤਾ, ਸਾਰਿਆਂ ਦਾ ਧੰਨਵਾਦ ਜੀ। ਤੇ ਹੁਣ ਆਈ ਜੀ ਕਮੈਂਟਾਂ ਦੀ ਵਾਰੀ।
ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ, ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਬਲਦੇਵ ਸਿੰਘ ਜਖੇਪਲ, ਇੰਦਰਜੀਤ ਸਿੰਘ ਦੌਲੇਵਾਲ, ਜਸਪ੍ਰੀਤ ਸਿੰਘ ਬਰਨਾਲਾ, ਸੁਖਮੀਨ ਕੌਰ ਬਰਨਾਲਾ, ਲੀਲਾ ਸਿੰਘ ਕਾਂਜਲਾ, ਸੁਨੀਤਾ ਸਿੰਗਲਾ, ਸ- ਅ, ਸ਼ੁਭਕਰਨ ਸਿੰਘ ਜਵਾਰਕੇ, ਮਲਕੀਤ ਸਿੰਘ, ਗੁਰਪ੍ਰੀਤ ਸਿੰਘ, ਗੁਰਪ੍ਰੀਤ ਸਿੰਘ ਗੜੱਦੀ, ਗੋਰਾ ਬਠਿੰਡਾ। ਇਹ ਉਹਨਾਂ ਦੇ ਨਾਂ ਸੀਗੇ ਜੀ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਤੁਸੀਂ ਵੀ ਕਮੈਂਟ ਕਰਿਓ, ਤੁਹਾਡੇ ਨਾਂ ਇਸ ਪ੍ਰਕਾਰ ਹੀ ਅਗਲੀ ਵੀਡੀਓ ਦੇ ਵਿੱਚ ਬੋਲੇ ਜਾਣਗੇ। ਤੇ ਇੱਕ ਹੋਰ ਬੇਨਤੀ ਕਰਦੇ ਹਾਂ ਤੁਹਾਨੂੰ, ਸਾਡਾ ਨਵਾਂ ਚੈਨਲ ਹੈ ਤੇ ਸਾਡੀਆਂ ਜਿਹੜੀਆਂ ਵੀਡੀਓ ਨੇ, ਮੰਨ ਲਓ ਗੋਗੀ, ਗਗਨ, ਛਿੰਦਰ ਤੇ ਇਹਨਾਂ ਦੀਆਂ ਵੀਡੀਓ ਨੇ ਜਿਹੜੀਆਂ, ਉਹ ਇਹੀ ਚੈਨਲ ਤੇ ਆਇਆ ਕਰਨਗੀਆਂ, ਹੋਰ ਇਹ ਕਿਸੇ ਚੈਨਲ ਤੇ ਨਹੀਂ ਆਉਂਦੇ। ਤੇ ਤੁਸੀਂ ਵੱਧ ਤੋਂ ਵੱਧ ਇਹ ਚੈਨਲ ਨੂੰ ਸਪੋਰਟ ਕਰਨੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।